ਫੇਵਰਿਟ ਕਾਰ Maruti Suzuki Dzire ਰੀਲਾਂਚ ਹੋ ਚੁੱਕੀ ਹੈ ਨਿਊ ਅਪਗ੍ਰੇਡ ਫੀਚਰਸ ਦੇ ਨਾਲ। ਸਰ, ਇਹਦੇ ਵਿੱਚ ਯਾਨੀ ਕਿ ਕੀ ਖਾਸੀਅਤ ਰਹੇਗੀ ਪੁਰਾਣੀ ਡਿਜ਼ਾਇਰ ਨਾਲੋਂ ਤੇ ਕਿੰਨਵਾਂ ਮਾਡਲ ਹੈ, ਮੈਨੂੰ ਉਹ ਦੱਸ ਦਿਓ।
ਫਸਟ ਆਫ ਆਲ ਤਾਂ ਇਹ ਜਿਹੜੀ ਡਿਜ਼ਾਇਰ ਆ, ਡੈਜ਼ਿਕ ਹੈ, ਟੋਟਲੀ ਨਿਊ ਪ੍ਰੋਡਕਟ ਹੈ। ਇਹ ਫੋਰਥ ਜਨਰੇਸ਼ਨ ਡਿਜ਼ਾਇਰ ਆ ਮਾਰੂਤੀ ਸੁਜ਼ੂਕੀ। ਠੀਕ ਹੈ, ਔਰ ਇਹਦੇ ਵਿੱਚ ਜਿਹੜੇ ਹੈਗੇ ਫੀਚਰਸ ਸਾਰੇ ਟੋਟਲੀ ਡਿਫਰੈਂਟ ਆ ਇਸ ਸੈਗਮੈਂਟ ਦੇ ਵਿੱਚ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, smart key, push button start stop ਦਾ ਫੀਚਰ ਦਿੱਤਾ ਗਿਆ ਹੈ।
ਦੇਖ ਸਕਦਾ ਵੀ ਇਹਦੇ ਵਿੱਚ ਹੁਣ ਕਹਿ ਲਓ ਡਿਜ਼ਾਇਰ ਦੇ ਵਿੱਚ ਵੀ ਪੁਸ਼ ਟੂ ਸਟਾਰਟ ਜਿਹੜਾ ਕਿ ਫੀਚਰ ਦੇ ਦਿੱਤਾ ਗਿਆ।
ਪੁਸ਼ ਬਟਨ ਸਟਾਰਟ ਸਟਾਪ ਦਾ ਫੀਚਰ ਦਿੱਤਾ ਗਿਆ ਹੈ। ਇਸ ਸੈਗਮੈਂਟ ਦੇ ਵਿੱਚ ਫਸਟ ਟਾਈਮ ਜਿਹੜਾ ਹੈਗਾ ਆਪਾਂ ਨੂੰ ਲਿਆ ਗਿਆ।
ਯਾਨੀ ਕਿ ਕਾਫੀ ਹੁਣ ਕਹਿ ਲਓ ਅਪਡੇਟਸ ਕਰ ਦਿੱਤੀਆਂ ਗਈਆਂ ਨੇ।
ਸਾਰੇ ਅਪਡੇਟਡ ਫੀਚਰਸ ਹੈ ਸਰ ਇਹਦੇ ਵਿੱਚ, ਜਿਹਦੇ ਵਿੱਚ ਆਪਾਂ ਨੂੰ infotainment system, smart play pro plus 360 view degree camera feature ਦੇ ਨਾਲ ਪ੍ਰੋਵਾਈਡ ਕੀਤਾ ਕੰਪਨੀ।
ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਜਿਹੜੀ ਇੰਡੀਆ ਦੀ most favourite car Maruti Suzuki Dzire ਰੀਲਾਂਚ ਹੋ ਚੁੱਕੀ ਹੈ ਨਿਊ ਅਪਗ੍ਰੇਡ ਫੀਚਰਸ ਦੇ ਨਾਲ, ਤੇ ਸਾਡੇ ਨਾਲ ਸੰਜੀਵ ਕੁਮਾਰ ਜੀ ਮੌਜੂਦ ਨੇ ਤੇ ਜਾਣਾਂਗੇ ਕਿ ਨਵੇਂ ਨਵੇਂ ਫੀਚਰ ਕੀ ਆਏ ਨੇ ਇਹਦੇ ਵਿੱਚ ਤੇ ਕਹਿ ਲਓ ਫਿਊਲ ਐਫੀਸ਼ੀਐਂਟਲੀ ਗੱਡੀ ਇਹ ਹੁਣ ਜੋ ਕਿ ਮਰੂਤੀ ਪ੍ਰੋਮਿਸ ਕਰਦੀ ਹੈ ਕਿ ਜਿਹੜੀ ਗੱਡੀ ਸਾਡੀ ਫਿਊਲ ਐਫੀਸ਼ੀਐਂਟ ਹੋਏਗੀ, ਤੇ ਉਸ ਤੇ ਬਰਕਰਾਰ ਰਹੇ ਨੇ ਜਾਂ ਕੁਝ ਅਪਡੇਟਸ ਕੀਤੇ ਗਏ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਸਰ, ਇਹਦੇ ਵਿੱਚ ਯਾਨੀ ਕਿ ਕੀ ਖਾਸੀਅਤ ਰਹੇਗੀ ਪੁਰਾਣੀ ਡਿਜ਼ਾਇਰ ਨਾਲੋਂ ਤੇ ਕਿੰਨਵਾਂ ਮਾਡਲ ਹੈ, ਮੈਨੂੰ ਉਹ ਦੱਸ ਦਿਓ।
ਸਰ, ਫਸਟ ਆਫ ਆਲ ਤਾਂ ਇਹ ਜਿਹੜੀ ਡਿਜ਼ਾਇਰ ਆ, ਡੈਜ਼ਿਕ ਹੈ, ਟੋਟਲੀ ਨਿਊ ਪ੍ਰੋਡਕਟ ਹੈ। ਇਹ ਫੋਰਥ ਜਨਰੇਸ਼ਨ ਡਿਜ਼ਾਇਰ ਆ ਮਾਰੂਤੀ ਸੁਜ਼ੂਕੀ ਦਾ ਪ੍ਰੋਡਕਟ। ਠੀਕ ਹੈ, ਔਰ ਇਹਦੇ ਵਿੱਚ ਜਿਹੜੇ ਹੈਗੇ ਫੀਚਰਸ ਸਾਰੇ ਟੋਟਲੀ ਡਿਫਰੈਂਟ ਆ ਇਸ ਸੈਗਮੈਂਟ ਦੇ ਵਿੱਚ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, smart key, push button start stop ਦਾ ਫੀਚਰ ਦਿੱਤਾ ਗਿਆ ਹੈ। ਠੀਕ ਹੈ ਜੀ। ਆਫਟਰ that ਆਪਾਂ ਨੂੰ ਸਾਈਡ ਦੇ ਮਿਰਰ ਹੈ, ਮੋਟਰਾਈਜ਼ ਫੋਲਡੇਬਲ ਹੈ, ਮੋਟੋਰਾਈਜ਼ ਐਡਜਸਟੇਬਲ ਹੈਗੇ ਨੇ। ਠੀਕ ਹੈ, ਇਹ ਸਾਰੇ ਫੀਚਰਸ।
ਮੈਂ ਦੇਖ ਸਕਦਾ ਵੀ ਇਹਦੇ ਵਿੱਚ ਹੁਣ ਕਹਿ ਲਓ ਡਿਜ਼ਾਇਰ ਦੇ ਵਿੱਚ ਵੀ ਪੁਸ਼ ਟੂ ਸਟਾਰਟ ਜਿਹੜਾ ਕਿ ਫੀਚਰ ਦੇ ਦਿੱਤਾ ਗਿਆ।
ਪੁਸ਼ ਬਟਨ ਸਟਾਰਟ ਸਟਾਪ ਦਾ ਫੀਚਰ ਦਿੱਤਾ ਗਿਆ ਹੈ। ਇਸ ਸੈਗਮੈਂਟ ਦੇ ਵਿੱਚ ਫਸਟ ਟਾਈਮ ਜਿਹੜਾ ਹੈਗਾ ਆਪਾਂ ਨੂੰ ਲਿਆ ਗਿਆ।
ਤੇ ਸਰ, ਇਹਦੇ ਇਨਫੋਟੇਨਮੈਂਟ ਸਿਸਟਮ ਦੇ ਬਾਰੇ ਮੈਨੂੰ ਕੋਈ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਇਨਫੋਟੇਨਮੈਂਟ ਸਿਸਟਮ ਸਰ, ਆਪਾਂ ਨੂੰ ਟੱਚ ਸਿਸਟਮ ਪੈਨਲ ਮਿਲ ਜਾਏਗਾ।
ਯਾਨੀ ਕਿ ਕਾਫੀ ਹੁਣ ਕਹਿ ਲਓ ਅਪਡੇਟਸ ਕਰ ਦਿੱਤੀਆਂ ਗਈਆਂ ਨੇ।
ਸਾਰੇ ਅਪਡੇਟਡ ਫੀਚਰਸ ਹੈ ਸਰ ਇਹਦੇ ਵਿੱਚ, ਜਿਹਦੇ ਵਿੱਚ ਆਪਾਂ ਨੂੰ infotainment system, smart play pro plus 360 view degree camera feature ਦੇ ਨਾਲ ਪ੍ਰੋਵਾਈਡ ਕੀਤਾ ਕੰਪਨੀ।
ਤੇ ਸਰ, ਜੇ ਪੁੱਛਣਾ ਚਾਹਾਂ ਮੈਂ, ਇਹਦੀ ਡਿਸਪਲੇ ਕਿੰਨੇ ਇੰਚਸ ਦੀ ਜਿਹੜੀ ਹੁਣ?
ਸਰ, 9 ਇੰਚਸ।
9 ਇੰਚਸ।
ਹਾਂਜੀ।
ਤੇ ਸਰ, ਜਿਹੜਾ ਆਪਾਂ ਦੇਖ ਸਕਦੇ ਹਾਂ ਜਿਹੜਾ ਟੈਂਪਰੇਚਰ ਕੰਟਰੋਲ ਵਗੈਰਾ ਸਿਸਟਮ, ਉਹ ਵੀ ਸਾਰਾ ਹੈ ਨਾ?
ਫੀਚਰ ਆ ਗਿਆ। ਉਸ ਤੋਂ ਬਾਅਦ ਸਰ, ਜਿਹੜਾ ਆਪਾਂ ਨੂੰ ਵਾਇਰਲੈਸ ਚਾਰਜਰ ਵੀ ਕੰਪਨੀ ਨੇ ਪ੍ਰੋਵਾਈਡ ਕਰ ਦਿੱਤਾ।
ਸਰ, ਇਹ ਜਿਹੜਾ ਵਾਇਰਲੈਸ ਚਾਰਜਰ ਸਿਰਫ ਟੌਪ ਮਾਡਲ ਦੇ ਵਿੱਚ ਮਿਲ ਰਿਹਾ ਹੈ?
ਟੌਪ ਮਾਡਲ।
ਸਿਰਫ ਟੌਪ ਮਾਡਲ। ਓਕੇ ਜੀ। ਤੇ ਜੇ ਆਪਾਂ ਗੱਲ ਕਰ ਲਈਏ ਮੀਨਸ ਇਹਦੇ ਹੋਰ 360 ਕੈਮਰਾ ਬਾਰੇ, ਹੈ ਨਾ, ਉਹਦੇ ਬਾਰੇ ਉਹਦੇ ਬਾਰੇ ਦੱਸ ਦਿਓ ਕੁਝ, ਹੈ ਨਾ, ਜਿੱਦਾਂ ਮੀਨਸ ਉਹ ਕਿਵੇਂ ਕਹਿ ਲਓ ਕਿੰਨਾ ਕੁ ਯਾਨੀ ਕਿ ਉਹ ਐਕੂਰੇਟ ਹੈਗਾ ਉਹ?
ਮਿਲ ਗਿਆ ਸਰ। ਫੁੱਲ HD ਆ।
ਫੁੱਲ HD ਆ। ਤੇ ਜੇ ਆਪਾਂ ਗੱਲ ਕਰ ਲਈਏ, 360 ਕੈਮਰਾ ਵੀ ਇਹਦੇ ਵਿੱਚ ਇੰਟਰੋਡਿਊਸ ਕਰ ਦਿੱਤਾ ਗਿਆ ਹੈ ਨਾ, ਤੇ ਉਹ ਆਪਾਂ ਕਹਿ ਲਓ ਕਿੰਨਾ ਕੀ ਯਾਨੀ ਕਿ ਇੱਥੇ ਐਕੂਰੇਟ ਰਹੇਗਾ ਉਹ, ਕਿ ਵਿਊ ਕਿੱਦਾਂ ਦਾ ਰਹੇਗਾ, ਇੱਕ ਵਾਰੀ ਉਹ ਆਪਾਂ ਦੇਖਣਾ ਚਾਹਾਂਗੇ ਜੀ।
ਬਿਲਕੁਲ ਸਰ, ਮੈਂ ਤੁਹਾਨੂੰ ਆਪਰੇਟ ਕਰਕੇ ਦਾ। ਇਹਦੇ ਵਿੱਚ ਜਿਹੜਾ 360 ਡਿਗਰੀ ਵਿਊ ਕੈਮਰਾ ਹੈ, ਜੋ ਫੁੱਲ HD ਦੇ ਨਾਲ ਕੰਪਨੀ ਨੇ ਪ੍ਰੋਵਾਈਡ ਕੀਤਾ ਹੈ।
ਤੇ ਆਪਾਂ ਦੇਖ ਸਕਦੇ ਹਾਂ ਨਾ ਵੀ ਪ੍ਰੋਪਰ ਸਾਰਾ ਸਰਾਊਂਡਿੰਗਸ ਦਿਖ ਰਹੀਆਂ ਨੇ ਨਾ।
ਪ੍ਰੋਪਰ ਤੁਹਾਨੂੰ ਸਰਾਊਂਡਿੰਗ ਪ੍ਰੋਪਰ 360, ਜਿਸ ਤਰ੍ਹਾਂ ਤੁਹਾਨੂੰ ਰਿਕੁਆਇਰਮੈਂਟਸ ਹੈਗੀਆਂ ਨੇ, ਆਪਾਂ ਉਹ ਚੇਂਜ ਕਰ ਸਕਦੇ ਹਾਂ।
ਆਪਾਂ ਵਿਊ ਵੀ ਚੇਂਜ ਕਰ ਸਕਦੇ ਜਿਹੜੇ ਆਹ ਵਾਲਾ ਆਪਾਂ ਫੀਚਰ ਆ ਗਏ, ਜਿਹੜੇ ਰੀਅਰ ਜਿਹੜੇ ਕੈਮਰਾ ਮਿਰਰ ਹੁੰਦੇ ਆ ਨਾ, ਉਹਨਾਂ ਦੇ ਵੀ
ਆਪਰੇਸ਼ਨੇਬਲ ਹੈ। ਹਾਂਜੀ, ਉਹ ਫੀਚਰ ਆਪਾਂ ਨੂੰ ਮਿਲਦੇ।
ਤੇ ਜਿਹੜਾ ਆਪਣਾ ਇਨਫੋਟੇਨਮੈਂਟ ਸਿਸਟਮ ਦੀ ਗੱਲ ਕਰ ਲਈਏ, ਸਾਰਾ ਕੁਝ ਯਾਨੀ ਕਿ ਅਸਿਸਟੈਂਟ ਵੀ ਆ ਗਿਆ ਹੈ ਨਾ ਇਹਦੇ ਵਿੱਚ?
ਸਰ, ਵਾਇਸ ਕਮਾਂਡ ਮਿਲ ਜਾਏਗੀ ਆਪਾਂ ਨੂੰ।
ਸਾਰਾ ਕੁਝ ਯਾਨੀ ਕਿ ਇਹਦੇ ਵਿੱਚ ਆਪਾਂ ਫਿਊਲ
ਫਿਊਲ ਐਫੀਸ਼ੀਐਂਸੀ, ਠੀਕ ਹੈ ਜੀ, ਮਤਲਬ ਸਾਰੇ ਫੀਚਰਸ ਆਪਾਂ ਨੂੰ ਇਨਫੋਟੇਨਮੈਂਟ ਸਿਸਟਮ ਦੇ ਵਿੱਚ ਮਿਲ ਜਾਣਗੇ।
ਤੇ ਇਹਦੇ ਵਿੱਚ ਜਿਹੜੇ ਕਿ ਉਹ ਆਪਣਾ ਆ ਗਿਆ ਵਾਇਰਲੈਸ ਚਾਰਜਰ ਆ ਗਿਆ,
ਵਾਇਰਲੈਸ ਚਾਰਜਰ ਦਾ ਫੀਚਰ ਸਰ ਮਿਲ ਜਾਏਗਾ।
ਕੱਪ ਹੋਲਡਰ ਪ੍ਰੋਪਰ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ। ਇਹ ਆਟੋਮੈਟਿਕ ਜਿਹੜਾ ਗੀਅਰ ਸ਼ਿਫਟਰ ਹੈ ਤੇ ਇਹ ਹੈਂਡ ਬ੍ਰੇਕ ਹੋ ਗਈ ਇਹਨਾਂ ਦੀ।
ਸ਼ਿਫਟ ਆ ਗਿਆ। ਬ੍ਰੇਕਸ ਆ ਗਈ।
ਤੇ ਜਿਹੜਾ ਸਾਰਾ ਟੈਂਪਰੇਚਰ ਜਿਹੜਾ ਕੰਟਰੋਲ ਆਟੋਮੈਟਿਕ ਹੋ ਗਿਆ ਸਾਰਾ ਨਾ ਜੀ। ਸਰ, ਸਟੀਅਰਿੰਗ ਦੇ ਵਿੱਚ ਵੀ ਹੈ ਨਾ ਵੀ ਪ੍ਰੋਪਰ ਐਡਜਸਟੇਬਲ
ਸਟੀਅਰਿੰਗ ਦੇ ਵਿੱਚ ਵੀ ਤੁਸੀਂ ਅਕੋਰਡਿੰਗ ਟੂ ਤੁਹਾਨੂੰ ਕਨਵੀਨੀਅੰਟ ਸਟੀਅਰਿੰਗ ਦੀ ਹਾਈਟ ਐਡਜਸਟੇਬਲ ਕਰ ਸਕਦੇ ਹੋ।
ਬਾਕੀ ਇੱਥੇ ਸਾਰੇ ਜਿਹੜੇ ਕਿ ਫੀਚਰਸ ਆਪਣਾ ਸਟੀਅਰਿੰਗ ਦੇ ਉੱਤੇ ਆ ਜਾਂਦੇ, ਵੋਲਿਊਮ ਪਲੱਸ ਮਾਈਨਸ ਦੇ ਹੋ ਗਏ, ਤੇ ਜਿੱਦਾਂ ਸਾਰਾ ਕਰੂਜ਼ ਕੰਟਰੋਲ ਵੀ ਇਹਦੇ ਵਿੱਚ ਆ ਗਿਆ ਨਾ। ਬਿਲਕੁਲ।
ਕਰੂਜ਼ ਕੰਟਰੋਲ ਆ ਗਿਆ ਔਰ 6 ਏਅਰ ਬੈਗ ਸਟੈਂਡਰਡ, ਜਿਹੜਾ ਸਭ ਤੋਂ ਖਾਸ ਗੱਲ ਆ, ਇਸ ਸੈਗਮੈਂਟ ਦੇ ਵਿੱਚ 6 ਏਅਰ ਬੈਗ ਸਟੈਂਡਰਡ ਫਿਟਮੈਂਟ ਦਿੱਤੀ ਹੈ ਕੰਪਨੀ ਨੇ। 6 ਏਅਰ ਬੈਗ, ABS, EBD, defogger, ਮਤਲਬ ਕੋਈ ਵੀ ਮਾਡਲ ਆਪਾਂ ਲੈਂਦੇ ਆ ਤਾਂ ਸਾਰਿਆਂ ਦੇ ਵਿੱਚ ਆਪਾਂ ਨੂੰ
ਯਾਨੀ ਕਿ ਜੋ ਇਹ ਫੀਚਰਸ ਨੇ ਹਨਾ, ਸਾਰੇ ਯਾਨੀ ਕਿ ਸਟੈਂਡਰਡ ਹੀ ਕਰਤੇ ਨਾ
ਸਟੈਂਡਰਡ ਹੈ, ਸੇਫਟੀ ਫੀਚਰਸ ਬਹੁਤ ਆ। ਔਰ ਸਭ ਤੋਂ ਵੱਡੀ ਗੱਲ ਆ, ਇਸ ਕਾਰ ਨੂੰ ਐਨਕੈਪ ਦੇ ਵਿੱਚ 5 ਸਟਾਰ ਦੀ ਰੇਟਿੰਗ ਹੈ, 5 ਸਟਾਰ ਰੇਟਿੰਗ ਕਾਰ ਹੈ।
ਬਿਲਕੁਲ ਜੀ। ਸਰ, ਆਪਾਂ ਸਨਰੂਫ ਕਾਫੀ ਯਾਨੀ ਕਿ ਹਨਾ ਇਹਦੇ ਵਿੱਚ ਉਹ ਬਣਿਆ ਹੋਇਆ ਸੀਗਾ, ਤੇ ਆਪਾਂ ਪਹਿਲਾਂ ਆਪਾਂ ਸਨਰੂਫ ਦੇਖ ਲਾਂਗੇ ਇੱਕ ਵਾਰੀ ਹਨਾ।
ਜੀ ਸਰ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਕ੍ਰੇਜ਼ ਹੈ, ਸਨਰੂਫ ਦੀ ਰਿਕੁਆਇਰਮੈਂਟਸ ਹੈ, ਤੇ ਇਸ ਸੈਗਮੈਂਟ ਦੇ ਵਿੱਚ ਫਸਟ ਟਾਈਮ ਇਸ ਸੈਗਮੈਂਟ ਦੇ ਵਿੱਚ ਸਨਰੂਫ ਆ ਗਿਆ।
ਤੇ ਸਰ, ਆਪਾਂ ਗੱਲ ਕਰ ਲਈਏ ਇਹਦੇ ਫਿਊਲ ਐਫੀਸ਼ੀਐਂਟ ਦੀ, ਜੇ ਗੱਲ ਨਿਕਲੀ ਹੈ ਤੇ ਇਹਦਾ ਯਾਨੀ ਕਿ ਮਾਈਲੇਜ ਕੀ ਰਹੇਗੀ, ਜੋ ਕਿ ਕਾਫੀ ਇੰਡੀਅਨ ਫੈਮਿਲੀ ਦੀ ਪਹਿਲੀ ਕੁਐਸਚਨ ਰਹਿੰਦਾ?
ਸਭ ਤੋਂ ਇਹਦੇ ਵਿੱਚ ਸਰ ਸਭ ਤੋਂ ਪਲੱਸ ਪੁਆਇੰਟ ਹੈ ਕਿ ਇਸ ਸੈਗਮੈਂਟ ਦੇ ਵਿੱਚ 25.71 ਦੀ ਮਾਈਲੇਜ ਕੰਪਨੀ ਕਲੇਮ ਕਰ ਰਹੀ ਹੈ, ਜੋ ਕਿ ਇਸ ਸੈਗਮੈਂਟ ਦੇ ਵਿੱਚ ਬਹੁਤ ਹੀ ਅੱਛੀ ਮਾਈਲੇਜ ਹੈਗੀ ਆ।
ਹਾਂਜੀ।
ਤੇ ਆਪਾਂ ਨੂੰ CNG ਦੀ ਆਪਸ਼ਨ ਵੀ ਮਿਲ ਜਾਏਗੀ। ਅਗਰ ਆਪਾਂ CNG 'ਚ ਜਾਂਦੇ ਹਾਂ ਤਾਂ 33.73 ਦੀ ਮਾਈਲੇਜ ਕੰਪਨੀ ਕਲੇਮ ਕਰਦੀ ਹੈ।
ਸਰ, ਬਾਕੀ ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਤਾਂ ਜਿਹੜਾ ਫਰੰਟ ਸੀ ਯਾਨੀ ਗੱਡੀ ਦੀ ਪ੍ਰੋਪਰਲੀ ਚੇਂਜ ਕਰ ਦਿੱਤੀ ਗਈ ਹੈ। ਜੋ ਪਹਿਲਾਂ ਲੁੱਕ ਸੀਗੀ, ਉਹਦੇ ਨਾਲ ਪ੍ਰੋਪਰ ਡਿਫਰੈਂਟ ਚੇਂਜ ਕਰ ਦਿੱਤੀ ਗਈ ਹੈ, ਜਿਹੜਾ ਸੁਪੀਰੀਅਰ ਜਿਹੜੀ ਲੁੱਕ ਕ੍ਰੀਏਟ ਕਰ ਦਿੱਤੀ ਗਈ ਹੈ ਨਾ। ਤੇ ਆਪਾਂ
ਜਿਸ ਤਰ੍ਹਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਫਰੰਟ ਦੇ ਵਿੱਚ ਲੁੱਕਸ ਜਿਹੜੀਆਂ ਹੈਗੀਆਂ ਨੇ, ਬਹੁਤ ਹੀ ਪ੍ਰੀਮੀਅਮ
ਪ੍ਰੀਮੀਅਮ ਕਰ ਦਿੱਤੀ ਗਈਆਂ। ਜਿਹੜੀਆਂ LED ਨੇ, ਜਿਹੜੇ ਲੈਂਪ ਸਾਰੇ LED ਕਰ ਦਿੱਤੇ ਗਏ, ਜਿਹੜੇ ਫੋਗ ਲੈਂਪ ਮੇਬੀ ਉਹ ਵੀ LED ਨੇ, ਹੈ ਨਾ ਜੀ। ਤੇ ਸਰ, ਜੇ ਆਪਾਂ ਗੱਲ ਕਰ ਲਈਏ ਇਹਦੀ ਫਰੰਟ ਲੁੱਕ ਦੀ, ਉਹ ਵੀ ਬੜੀ ਸ਼ਾਨਦਾਰ ਨਿਕਲ ਕੇ ਆਉਂਦੀ ਹੈ ਨਾ।
ਬਹੁਤ ਹੀ ਜ਼ਬਰਦਸਤ ਲੁੱਕਸ ਹੈ। ਕਸਟਮਰ ਦਾ ਰਿਸਪੌਂਸ, ਮਤਲਬ ਕਸਟਮਰ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੀ ਹੈ।
ਇੱਕ ਵਾਰੀ ਆਪਾਂ ਬੂਟ ਸਪੇਸ ਵੱਲ ਵੀ ਦੇਖ ਲੈਂਦੇ ਹਾਂ ਨਾ ਕਿ ਬੂਟ ਸਪੇਸ ਦੀ ਜੇ ਆਪਾਂ ਗੱਲ ਕਰੀਏ, ਉਹ ਕਿੰਨੇ ਲੀਟਰ ਦੀ ਹੈਗੀ, ਮੈਨੂੰ ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਕੁਝ।
ਬੂਟ ਸਪੇਸ ਸਰ ਤੁਹਾਨੂੰ ਮੈਂ ਦਿਖਾ ਦਿੰਦਾ ਫਿਜ਼ੀਕਲ। ਇਹਦੇ ਵਿੱਚ ਕੰਪਨੀ ਨੇ ਬੂਟ ਸਪੇਸ ਵੀ ਬਹੁਤ ਅੱਛੀ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ।
ਕਾਫੀ ਯਾਨੀ ਕਿ
ਬੂਟ ਸਪੇਸ ਵੀ ਕਾਫੀ ਅੱਛੀ ਹੈ, ਫੈਮਿਲੀ ਦੇ ਲਈ ਲਗੇਜ ਕੈਰੀ ਕਰਨਾ ਕਾਫੀ ਅੱਛਾ ਹੈ, ਜਿਹਦੇ ਵਿੱਚ ਆਪਾਂ ਨੂੰ ਬੂਟ ਸਪੇਸ 384 ਲੀਟਰਸ ਦੀ ਕੰਪਨੀ ਪ੍ਰੋਵਾਈਡ ਹੈ।
ਕੀ ਬਾਤ ਹੈ, ਮੀਨਸ
ਬੂਟ ਸਪੇਸ ਬਹੁਤ ਅੱਛੀ ਹੈ।
ਜਿਹਦੇ ਕਰਕੇ ਜਾਣੀ ਜਾਂਦੀ ਨਾ, ਤੇ ਇਹਦੇ ਵਿੱਚ ਮੀਨਸ ਇਹਦੇ ਥੱਲੇ ਦਾ ਉਹ ਜਿਹੜਾ ਫਿਫਥ ਵੀਲ ਹੁੰਦਾ, ਸਪੇਅਰ ਵੀਲ ਹੈ ਨਾ ਜੀ।
ਰੇਅਰ ਬੂਟ ਸਪੇਸ 380 ਲੀਟਰ ਦੀ, ਮਤਲਬ ਬਹੁਤ ਅੱਛੀ ਬੂਟ ਸਪੇਸ ਹੈਗੀ ਹੈ, ਜਿਹਦੇ ਵਿੱਚ ਆਪਾਂ ਈਜ਼ੀ
ਜੇ ਆਪਾਂ ਗੱਲ ਕਰ ਲਈਏ ਰੀਅਰ ਲਾਈਟਸ ਦੀ, ਉਹ ਵੀ ਬਹੁਤ ਕਹਿ ਲਓ ਸ਼ਾਨਦਾਰ ਤਰੀਕੇ
ਦੇਖ ਸਕਦੇ ਹੋ, ਜਿਸ ਤਰ੍ਹਾਂ ਕਿ ਰੀਅਰ ਲੁੱਕਸ ਦੀ ਟੇਲ ਲਾਈਟਸ ਨੇ। ਥੋੜਾ ਜਿਹਾ ਸਾਈਡ ਕਰਦੀ ਆਪਾਂ ਬੈਲੂਨ, ਠੀਕ ਹੈ। ਟੇਲ ਲੈਂਪਸ ਤੁਸੀਂ ਦੇਖ ਸਕਦੇ ਹੋ ਕਿ LED tail lamps ਨੇ, ਬਹੁਤ ਹੀ ਪ੍ਰੀਮੀਅਮ ਲੁੱਕਸ ਦਿੰਦੀਆਂ ਨੇ ਕਾਰ ਨੂੰ।
ਸੋ ਮੈਂ ਦੇਖ ਸਕਦਾ ਆਪਾਂ ਅੰਦਰੋਂ ਤੁਹਾਨੂੰ ਨਹੀਂ ਆਪਾਂ ਧਿਆਨ ਦਿੱਤਾ, ਬਟ ਜਿਹੜੀ ਆਹ ਡੀਫੋਗਰ ਵੀ ਜਿਹੜੇ ਦਿੱਤੇ ਹੋਏ ਨੇ ਗੱਡੀ ਦੇ ਵਿੱਚ।
ਡੀਫੋਗਰ ਵੀ ਆਪਾਂ ਸਟੈਂਡਰਡ ਮਤਲਬ ਕਿ ਇਸ ਸੈਗਮੈਂਟ ਦੇ ਵਿੱਚ ਕੰਪਨੀ ਦਿੱਤਾ। ਕੋਈ ਵੀ ਮਾਡਲ ਆਪਾਂ ਲੈਂਦੇ ਆ ਤਾਂ ਡੀਫੋਗਰ ਸਾਰੇ ਮਾਡਲ ਦੇ ਵਿੱਚ ਆਪਾਂ ਨੂੰ ਕੰਪਨੀ।
ਸਰ, ਆਪਾਂ ਮੁੱਕਦੀ ਗੱਲ ਤੇ ਆਉਂਦੇ ਆ, ਮੈਨੂੰ ਇਹ ਦੱਸੋ ਵੀ ਜਿਹੜਾ ਇਹਦਾ ਪ੍ਰਾਈਸ ਸੈਗਮੈਂਟ ਕੀ ਰਹੇਗਾ ਇਸ ਗੱਡੀ ਦਾ, ਤੇ ਕਿਉਂਕਿ ਇਹ ਬੜਾ ਜ਼ਰੂਰੀ ਸਵਾਲ ਰਹਿੰਦਾ ਹੈ ਕਿ ਚਲੋ ਮਾਈਲੇਜ ਵੀ ਆਪਾਂ ਕਰ ਲਈ ਕਵਰ, ਫੀਚਰਸ ਵੀ ਦੇਖ ਲਏ।
ਜੀ ਜੀ ਜੀ
ਪ੍ਰਾਈਸ
ਵਧੀਆ ਕੁਐਸਚਨ ਸਰ ਤੁਸੀਂ ਕੀਤਾ ਹੈਗਾ। ਜੋ ਪ੍ਰਾਈਸ ਰੇਂਜ ਹੈ ਇਸ ਦੀ, ਤੁਸੀਂ ਅਨਬਲੀਵੇਬਲ ਆ, 6.79 ਤੋਂ ਸਟਾਰਟਿੰਗ ਮਾਡਲ ਹੈ।
ਜਿਹੜਾ ਵੀ ਯਾਨੀ ਕਿ ਬੇਸ ਮਾਡਲ ਜਿਹਨੂੰ ਆਪਾਂ ਕਹਿ ਸਕਦੇ ਹਾਂ।
6.79 ਤੋਂ ਸਟਾਰਟ ਹੈ, ਜਿਹਦੇ ਵਿੱਚ ਆਪਾਂ ਨੂੰ ਸਟੈਂਡਰਡ ਫੀਚਰ ਸਾਰੇ ਮਿਲ ਜਾਣਗੇ, 6 air bags, all four power windows, defogger, ਮਤਲਬ ਰਿਕੁਆਇਰਡ ਸੈਂਟਰ ਲੌਕਿੰਗ, ਜੋ ਰਿਕੁਆਇਰਡ ਬੇਸਿਕ ਫੀਚਰ ਸਾਰੇ ਹੀ ਆਪਾਂ ਨੂੰ।
ਸਰ, ਮੈਂ ਗੱਲ ਪੁੱਛਣਾ ਚਾਹੀਦਾ, ਯਾਨੀ ਕਿ ਟੌਪ ਮਾਡਲ ਹੈ, ਉਹਦਾ ਪ੍ਰਾਈਸ ਕਿੰਨਾ ਰਹੇਗਾ, ਉਹ ਵੀ ਦੱਸ ਦਿਓ, ਹੈ ਨਾ?
ਜੋ ਸਰ ਟੌਪ ਐਂਡ ਮਾਡਲ ਹੈ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਨਰੂਫ ਵਾਲਾ, ਇਹ ਆਪਾਂ ਨੂੰ 9.69 ਦੀ ਕਾਸਟ ਕਰੇਗਾ ਸ਼ੋਰੂਮ ਪ੍ਰਾਈਸ।
ਬਹੁਤ ਵਧੀਆ ਲੱਗਿਆ ਸੀ ਤੁਹਾਡੇ ਨਾਲ ਗੱਲਬਾਤ ਕਰਕੇ, ਸਾਰੇ ਫੀਚਰਸ ਜਾਣ ਕੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਨੂੰ ਟਾਈਮ ਦੇਣ ਵਾਸਤੇ, ਨਾ ਜੀ।
ਧੰਨਵਾਦ sir, thank you so much ਜੀ।
ਤਾਂ ਇਹ ਸੀ ਕੁਝ ਖਾਸ ਗੱਲਾਂ ਜਿਹੜੀ ਨਿਊ ਲਾਂਚ ਡਿਜ਼ਾਇਰ ਬਾਰੇ, ਤੇ ਤੁਸੀਂ ਸਾਰੇ ਫੀਚਰ ਜਾਣ ਲਏ ਨੇ। ਮੈਂ ਉਮੀਦ ਕਰਦਾ ਤੁਹਾਨੂੰ ਜਿਹੜੇ ਕੋਈ ਹੁਣ ਸ਼ੰਕਾ ਨਹੀਂ ਰਹਿ ਗਈ ਹੋਊਗੀ ਇਸ ਨਵੀਂ ਗੱਡੀ ਦੇ ਵਿੱਚ, ਤੇ ਤੁਸੀਂ ਹੁਣ ਸਿੱਧਾ ਡਾਇਰੈਕਟਲੀ ਜਾ ਸਕਦੇ ਹੋ, ਆਪਣੀ ਨਵੀਂ ਗੱਡੀ ਬੁੱਕ ਕਰਕੇ ਆ ਸਕਦੇ ਹੋ ਤੇ।